ਸਤਿ ਸ਼੍ਰੀ ਅਕਾਲ ਮਿੱਤਰੋ, ਮੈਂ Jandu bajewala। ਹਾਂਜੀ ਮਿੱਤਰੋ, ਕਰੋ ਚੈੱਕ 10-6 ਦਾ ਟਰੈਕਟਰ ਜਿਹੜਾ, ਤੇ ਇਹ ਬੀਰੇ ਵਾਲੇ ਦਾ ਆਰਡਰ ਹੈ। ਤੇ ਇਸ ਤੋਂ ਪਹਿਲਾਂ ਜੋ ਆਰਡਰ ਸੀਗਾ ਭਲਾਈਕੇ ਦਾ, ਜਿਵੇਂ ਤੁਹਾਨੂੰ ਪਹਿਲਾਂ ਇਨਫੋਰਮੇਸ਼ਨ ਦਿੱਤੀ ਸੀਗੀ, ਜਿਹੜਾ ਆਪਾਂ ਪਹਿਲਾਂ ਤਿਆਰ ਕਰਿਆ ਸੀ, ਤੇ ਉਸ ਤੋਂ ਬਾਅਦ ਸੀਗਾ ਭਲਾਈਕੇ ਦਾ ਆਰਡਰ। ਉਹ ਭਲਾਈਕੇ ਦਾ ਪੈਂਡਿੰਗ 'ਚ ਰਹਿ ਗਿਆ ਸੀਗਾ ਤੇ ਉਹਦਾ ਹੁਣ ਤਿਆਰ ਕਰੀ ਜਾਂਦੇ ਆ ਤੇ ਉਹਦਾ ਕੰਮ ਚੱਲੀ ਜਾਂਦਾ। ਇਸ ਤੋਂ ਪਹਿਲਾਂ ਆਪਾਂ ਭਲਾਈਕੇ ਤੋਂ ਬੀਰੇ ਵਾਲੇ ਦਾ ਆਰਡਰ ਸੀ ਤੇ ਇਹ ਤਿਆਰ ਆਪਾਂ ਕਰਤਾ, ਕੰਪਲੀਟਲੀ ਡਨ ਹੋ ਗਿਆ ਇਹਦਾ ਵਰਕ, ਪੇਂਟ ਓਕੇ ਹੋ ਗਿਆ ਜੀ। ਟਮਾਟਰੀ ਰੰਗ ਜਿੱਦਾਂ ਦਾ ਮਾਲਕਾਂ ਨੇ ਕਿਹਾ ਸੀ ਉਸੇ ਤਰ੍ਹਾਂ ਹੀ ਰੰਗ ਹੋ ਗਿਆ ਇਹ 'ਤੇ। ਤੇ ਬਾਕੀ ਤੁਹਾਨੂੰ ਇਹਦੀ ਡਿਟੇਲ ਦੇ ਦਿੰਨੇ ਆ। ਹੁੱਕ ਗਾਟਾ ਹੈਵੀ ਡਿਊਟੀ 4 ਇੰਚੀ, ਬਸ ਲੋਹਾ ਥੋੜ੍ਹਾ ਜਿਹਾ ਹੈਵੀ 'ਚ ਹੈ। ਬਾਕੀ ਥੋੜ੍ਹੀ ਜਿਹੀ ਡਿਜ਼ਾਈਨਿੰਗ ਜਿਵੇਂ ਤੁਹਾਨੂੰ ਦੱਸਿਆ ਸੀ ਆਪਾਂ ਪਹਿਲਾਂ ਤਿਆਰ ਕਰਿਆ ਸੀ, ਉਹਦੇ ਨਾਲ ਪੂਰਾ ਡਿਫਰੈਂਟ ਤਰੀਕੇ ਨਾਲ ਤਿਆਰ ਕਰਿਆ। ਇਹਦੀ ਡਿਜ਼ਾਈਨਿੰਗ ਦਾ ਆਪਾਂ ਫਰਕ ਪਾਇਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਐਂਗਲ ਆ ਗਈ 1.5 1.5 ਦੀ, 10 ਫੁੱਟ ਦੀ ਲੰਬਾਈ ਹੈ, 6 ਫੁੱਟ ਚੌੜਾਈ ਹੈ। ਜਿਹੜਾ ਆਪਾਂ ਪਹਿਲਾਂ ਤਿਆਰ ਕਰਿਆ ਸੀ ਉਹ 8.5 ਫੁੱਟ ਲੰਬਾਈ ਸੀ ਤੇ 6 ਫੁੱਟ ਚੌੜਾਈ ਸੀਗੀ। ਤੇ ਤੁਸੀਂ ਚੈੱਕ ਕਰੋ, ਆਹ ਟੂਲ ਬਾਕਸ ਆ ਗਿਆ, ਇਹ ਟੂਲ ਆ ਗਿਆ ਜੀ, ਇੱਧਰ ਲੌਕ ਆ ਗਏ, ਇਹ ਲੌਕ ਲਾਤੇ ਇਹਦੇ ਤੇ ਡਬਲ ਲੌਕ ਕਰਤਾ ਇਹ ਦੋਨਾਂ ਪਾਸੇ ਤੋਂ। ਬਾਕੀ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਚੈੱਕ ਕਰੋ ਜੀ, ਪੂਰਾ ਹੈਵੀ ਟੂਲ ਆ, ਲੰਬਾਈ ਚੌੜਾਈ ਵਧੀਆ। ਤੇ ਬਾਕੀ ਟਾਇਰ ਹਿੱਸਾ 2.5 ਇੰਚੀ ਲਾਇਆ ਆਪਾਂ ਟਾਇਰ ਹਿੱਸਾ। ਬਾਕੀ ਜਿਹੜਾ ਉਹਦਾ ਸੀਗਾ ਉਹ ਸੀਗਾ ਪਹਿਲਾਂ ਲਾਇਆ ਸੀ 2 ਇੰਚੀ, ਇਹ 2.5 ਇੰਚੀ। ਤੇ ਟਾਇਰ ਅੱਧੇ ਟਾਇਰ ਨੇ, 750 16 ਦੀ ਟਾਇਰ ਇਹਦੇ ਨੇ। ਤੇ ਬਾਕੀ ਰਿੰਬ ਚੈੱਕ ਕਰ ਲਓ, 10 ਕਿਲੋ ਵਾਲਾ ਰਿੰਬ ਹੈ ਇਹ। ਜਿਹੜਾ ਆਪਾਂ ਉਹਦੇ ਲਾਇਆ ਸੀ ਪਹਿਲਾਂ ਰੇਹੜੀ ਦੇ, ਉਹ ਸੀਗਾ 7 ਕਿਲੋ ਦਾ ਇੱਕ ਰਿੰਬ, ਤੇ ਇਹ ਹੈਗਾ 10 ਕਿਲੋ ਵਾਲਾ ਰਿੰਬ। ਤੇ ਬਾਕੀ ਗਰਦ ਖੋਰੇ ਦੋਨਾਂ ਪਾਸੇ ਗਰਦ ਖੋਰੇ ਲਾਤੇ ਤੇ ਸਾਈਡ ਤੇ ਘੋੜੇ ਲਾਤੇ, ਚੈੱਕ ਕਰੋ। ਤੇ ਬਾਕੀ ਬੈਕ ਸਾਈਡ ਦੇਖ ਲਓ, ਜਿਵੇਂ ਤੁਸੀਂ ਪਹਿਲਾਂ ਰੇਹੜੀ ਆਪਾਂ ਤਿਆਰ ਕਰੀ ਸੀ ਉਹਦੇ ਨਾਲੋਂ ਪੂਰੀ ਡਿਫਰੈਂਟ ਹੀ ਹੈ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਪਲੇਟਾਂ ਜੀ ਹੈ, ਨੇਮ ਪਲੇਟ। ਤੇ ਬਾਕੀ ਕਰੋ ਚੈੱਕ ਕਿਵੇਂ ਲੱਗਿਆ ਸਿਸਟਮ। ਤੇ ਬਾਕੀ ਇਹ ਤੁਹਾਨੂੰ ਇੱਕ ਹੋਰ ਮੇਨ ਚੀਜ਼ ਦੱਸ ਦਿੰਦਾ ਇਹਦੀ। ਤੇ ਦੋਨਾਂ ਪਾਸੇ ਲਾਏ ਨੇ ਘੋੜੇ, ਸਾਈਡ ਪਲੇਟਾਂ ਆ ਗਈਆਂ ਤੇ ਫਰੰਟ ਪਲੇਟਾਂ ਤੇ ਸਾਈਡ ਤੇ ਪੌੜੀ ਆ ਗਈ ਇਹਦੀ। ਤੇ ਬਾਕੀ ਤੁਹਾਨੂੰ ਇੱਕ ਜਿਹੜੀ ਮੇਨ ਚੀਜ਼ ਹੈ ਇਹਦੀ, ਇੱਕ ਤਾਂ ਹੁੱਕ ਡਿਫਰੈਂਟ ਹੈ ਇਹਦੀ, ਹੁੱਕ ਦਾ ਫਰਕ ਹੈ, ਹੁੱਕ ਹੈਵੀ ਚਲਾਈ ਹੈ ਇਹਦੀ। ਤੇ ਬਾਕੀ ਮਿੱਤਰੋ ਆਪਾਂ ਡਹੀ ਦਾ ਥੋੜ੍ਹਾ ਜਿਹਾ ਡਿਫਰੈਂਸ ਕਰਿਆ, ਕਿਉਂਕਿ ਆਪਾਂ ਥੱਲੋਂ ਜਿਹੜਾ ਇਹਦਾ ਪੈਰ ਹੈ ਇਹ ਥੱਲੋਂ ਖੁੱਲ੍ਹਦਾ ਕਰਿਆ ਤੇ ਇੱਥੇ ਕਾਵਲਾ ਪੈਂਦਾ, ਕਾਵਲਾ ਪਾਵਾਂਗੇ। ਤੇ ਥੱਲੇ ਜਦੋਂ ਵੀ ਕੋਈ ਮਿੱਟੀ ਮੁੱਟੀ ਪੈਂਦੀ ਹੈ ਤਾਂ ਥੱਲੇ ਖੋਲ੍ਹ ਕੇ, ਨਟ ਖੋਲ੍ਹ ਕੇ ਤੇ ਉਹ ਪਲੇਟ ਥੱਲੋਂ ਨਿਕਲ ਕੇ ਤੇ ਸਾਫ਼ ਹੋ ਜਾਇਆ ਕਰੂ ਚੰਗੀ ਤਰ੍ਹਾਂ। ਕਈ ਵਾਰੀ ਰੇਤਾ ਮਿੱਟੀ ਪੈਂਦਾ ਤੇ ਥੋੜ੍ਹੇ ਥੋੜ੍ਹੇ ਆਪਾਂ ਡਿਫਰੈਂਸ ਕਰਦੇ ਰਹਿੰਦੇ ਹਾਂ। ਤੇ ਬਾਕੀ ਜਿਹੜਾ ਇਹਦੇ ਫੱਟੇ ਲਾਏ ਨੇ ਕਰੋ, 1.5 ਇੰਚੀ ਫੱਟੇ ਨੇ ਮੋਟੇ, 1.5 ਇੰਚ, 1.5 1.5 ਦੀ ਆਪਾਂ ਐਂਗਲ ਚੌਕਟਾ ਬਣਾਇਆ ਸਾਈਡ ਤੇ, ਤੇ 1.5 ਇੰਚੀ ਆਪਾਂ ਫੱਟੇ ਪਾਏ ਨੇ। ਹੈਵੀ 'ਚ, ਪੂਰੀ ਹੈਵੀ 'ਚ ਤਿਆਰ ਕਰੀ ਆ। ਤੇ ਬਾਕੀ ਜਿਹੜੀ ਆਪਾਂ ਤਿਆਰ ਕਰੀ ਜਾਂਦੇ, ਇਹ ਵੀ ਥੋੜ੍ਹੀ ਜਿਹੀ ਡਿਫਰੈਂਟ ਕਰਾਂਗੇ। ਇਹਦੇ ਨਾਲੋਂ ਆਪਾਂ ਸੇਮ ਚੀਜ਼ ਨਹੀਂ ਬਣਾਉਂਦੇ। ਜਿਹੜੀ ਆਪਾਂ ਇਹ ਚੀਜ਼ ਬਣਾਤੀ, ਹੁਣ ਇਹ ਨਹੀਂ ਬਣਾਉਂਦੇ, ਹੁਣ ਹੋਰ ਉਹਦੇ 'ਚ ਥੋੜ੍ਹੀ ਜਿਹੀ ਡਿਜ਼ਾਈਨਿੰਗ ਕਰਾਂਗੇ। ਤੇ ਬਾਕੀ ਜਿਹੜਾ ਇਹ 'ਤੇ ਲੋਹਾ, ਇਹ 'ਤੇ 2.25, 2 ਕੁਆਂਟਲ ਦੇ ਲਗਭਗ ਇਹ 'ਤੇ ਲੋਹਾ ਲੱਗ ਗਿਆ। ਤੇ ਬਾਕੀ ਫੱਟੇ ਫੁੱਟੇ ਹੈਵੀ, ਸਾਰਾ ਹੈਵੀ 'ਚ ਜਿਹੜਾ ਕੰਮ ਕਰਿਆ ਹੋਇਆ ਇਹਦਾ। ਤੇ ਮੰਨ ਕੇ ਚੱਲੋ 45 ਪਲੱਸ 50 ਮਾਈਨਸ ਦੇ ਲਗਭਗ ਇਹਦਾ ਜੋ ਖਰਚਾ ਆ ਗਿਆ ਟੋਟਲ। ਤੇ ਬਾਕੀ ਸਾਰਾ ਹੈਵੀ 'ਚ ਕਰਿਆ। ਜਿਹੜਾ ਆਪਣਾ ਪਹਿਲਾਂ ਤਿਆਰ ਕਰਿਆ ਸੀਗਾ, ਉਹ 35 ਪਲੱਸ 40 ਮਾਈਨਸ ਦੇ ਲਗਭਗ ਖਰਚਾ ਆ ਗਿਆ ਸੀਗਾ। ਤੇ ਇਹ ਵੀ 35 ਪਲੱਸ ਆਊਗਾ ਜਿਹੜਾ ਇਹ ਤਿਆਰ ਕਰੀ ਜਾਂਦੇ ਆ। ਤੇ ਬਾਕੀ ਤੁਹਾਨੂੰ ਕਿਵੇਂ ਲੱਗਿਆ ਦੱਸਿਓ। ਓਕੇ ਜੀ, ਧੰਨਵਾਦ।